ਹਾਂਜੀ ਦੋਸਤੋ, ਅੱਜ ਫੇਰ ਖੜੇ ਆ ਬਾਈ ਜੀਵਨ ਮੱਲੇ ਕੇ ਘਰੇ ਤੇ ਪਿੰਡ ਮਹਿਰਾਜ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਦੋ ਵਹਿੜਾਂ ਲੈ ਕੇ ਆਏ ਆ ਜੀ, ਦੋਨੇ ਮਿੱਤਰੋ ਸੂਣ ਵਾਲੀਆਂ ਨੇ, ਦੋਨਾਂ ਦੇ ਰੰਗ ਕੱਦ ਸੇਮ ਨੇ ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਪਹਿਲੇ ਨੰਬਰ ਤੇ ਪਲੂਣ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ। ਬਹੁਤ ਹੀ ਸੋਹਣਾ ਮਿੱਤਰੋ ਵਜਨ, ਸਿਹਤ ਪੱਖੋਂ ਚੰਗੀ ਹੈ ਤੇ ਥਣਲੇਵੇ ਦੀ ਪੂਰੀ ਸਾਫ਼ ਹੈ। ਹਜੇ ਢਿੱਲਾਂ ਵਲ ਕਾਫੀ ਨੇ, ਦਿਨ ਮੇਰੇ ਹਿਸਾਬ ਨਾਲ ਕਈ ਦਿਨ ਕੱਢਦੀ ਆ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ ਵੀ ਕੀ ਰੇਟ ਹੈ। ਹਾਂਜੀ ਬਾਈ ਜੀ ਜੀਵਨ, ਕੀ ਹਾਲ ਹੈ?
ਬਹੁਤ ਵਧੀਆ ਬਾਈ।
ਠੀਕ ਹੈ ਸਿਹਤਾਂ? ਇਹਦਾ ਸੂਆ ਪਹਿਲਾ ਸੂਆ ਸੂ?
ਪਹਿਲਾ ਸੂਆ ਜੀ, ਦੋ ਦੰਦ।
ਕਿੰਨੇ ਕੁ ਦਿਨ ਰਹਿੰਦੇ ਨੇ?
ਇਹ 10 ਦਿਨ ਲਈ ਜੀ।
10 ਦਿਨ ਲੈ ਜੂ। ਠੀਕ ਹੈ। ਮੁੱਲ ਕੀ ਕਰਤਾ ਫਿਰ ਨਾਲ ਦੀ ਨਾਲ ਦੱਸੀ ਚੱਲ।
1.35 ਹੈ ਜੀ ਇਹਦਾ।
ਹਾਂ, ਤੋਰੋ ਜੀ ਇਹਨੂੰ ਫਿਰ। ਮੁੱਲ ਮਿੱਤਰੋ 1.35 ਆ, ਮਾਣ ਤਾਣ 1.35 ਦੇ ਵਿੱਚੋਂ ਹੋ ਜੂ। ਹਜੇ ਹਫਤਾ 10 ਦਿਨ ਬਾਕੀ ਹੈ। ਢਿੱਲਾਂ ਵਲ ਫੁੱਲ ਨੇ, ਰੰਗ ਵੀ ਦੋਨਾਂ ਦੇ ਸੋਹਣੇ ਆ, ਕੱਦ ਕਾਠ ਵੀ ਦੋਨਾਂ ਦੇ ਵਧੀਆ, ਕੋਈ ਬਹੁਤੇ ਛੋਟੇ ਨਹੀਂ। ਬਹੁਤ ਸੋਹਣੀਆਂ ਮਿੱਤਰੋ ਤਿਆਰ ਹੁੰਦੀਆਂ ਜਾ ਰਹੀਆਂ ਨੇ। ਹੌਲੀ ਹੌਲੀ ਹੌਲੀ, ਕੋਈ ਨਹੀਂ ਕੋਈ ਨਹੀਂ, ਆ ਮੋੜ ਲੈ ਜੀ, ਕੋਈ ਨਹੀਂ। ਤੇ ਦੁੱਧ ਵੀ ਮਿੱਤਰੋ ਬਹੁਤ ਸੋਹਣਾ ਕੱਢਣਾ, ਜਿਹੜੇ ਹਿਸਾਬ ਨਾਲ ਮਿੱਤਰੋ ਹਵਾਨਾ ਤੇ ਟਾਇਟ ਹਵਾਨੇ ਦੀ ਹੈ। ਚੰਗਾ ਮੋਟਾ ਥਣ ਹੈ। ਤੇ ਦੂਜੇ ਨੰਬਰ ਤੇ ਮਿੱਤਰੋ ਦੂਜੇ ਸੂਏ ਸੂਣ ਵਾਲੀ ਵਹਿੜ ਦਿਖਾ ਰਹੇ ਆ। ਇਹਦਾ ਵੀ ਰੰਗ ਮਿੱਤਰੋ ਬਹੁਤ ਸੋਹਣਾ, ਥਣ ਲੇਵੇ ਦੀ ਇਹ ਵੀ ਸਾਫ਼ ਹੈ। ਤੇ ਤੋਰੋ ਜੀ ਇਹਨੂੰ ਵੀ ਖੋਲ ਕੇ। ਸੋ ਫੇਸ ਕੁਆਲਿਟੀ ਸਰੀਰ ਪੱਖੋਂ ਬਹੁਤ ਥਣ ਲੇਵੇ ਦੀ ਸਾਫ਼ ਤੇ ਚੰਗੀ ਸਰੀਰ ਦੀ ਬਣਤਰ ਤੇ ਚੰਗਾ ਹੀ ਮਿੱਤਰੋ ਰੰਗ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਮਿੱਤਰੋ ਨਗ ਕੋਈ ਪਸੰਦ ਆਉਂਦਾ ਤਾਂ ਤਸੱਲੀ ਤੁਸੀਂ ਖੁਦ ਕਰਨੀ ਹੈ, ਪਰ ਆਪਾਂ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ। ਤੇ ਚੰਗਾ ਮੋਟਾ ਥਣ, ਚੰਗੀ ਸਿਹਤ ਆ, ਦੋਨੇ ਮਿੱਤਰੋ ਚੰਗੀਆਂ ਨੇ। ਬੰਦ ਜੀ। ਸੋ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਮੀਣੀ ਕੱਟੀ, ਬੱਲੀ ਕੱਟੀ ਤੇ ਪੰਜ ਕਲਿਆਣੀ ਕੱਟੀ ਦਿਖਾ ਰਹੇ ਹਾਂ। ਹਾਂਜੀ, ਉਹਦਾ ਰੇਟ ਕੀ ਕਰਤਾ ਜੀ?
ਉਹਦਾ ਰੇਟ ਲੱਖ ਰੁਪਏ।
ਲੱਖ। ਇਹਦਾ ਇੱਕ 1.35 ਤੇ ਉਹਦਾ ਲੱਖ।
1.35 ਜੀ। ਉਹਦਾ ਲੱਖ।
ਠੀਕ ਹੈ, ਤੇ ਫੋਨ ਨੰਬਰ ਬੋਲ ਦਿਓ ਜੀ।
94652 62247।
94652 62247।
ਹਾਂਜੀ।
ਠੀਕ ਹੈ। ਇਹ ਜਿਹੜਾ ਆਪਣਾ ਘਰ ਹੈ ਗੁਰਦੁਆਰਾ ਫਲਾਈਆਂ ਵਾਲੇ ਗੁਰਦੁਆਰੇ।
ਫਲਾਈਆਂ ਵਾਲੇ ਗੁਰਦੁਆਰਾ, ਨੇੜੇ ਵਾਟਰ ਬਾਕਸ 2500।
ਠੀਕ ਹੈ, ਫਲਾਈਆਂ ਵਾਲੇ ਗੁਰਦੁਆਰੇ ਦੇ ਨੇੜੇ ਤੇ ਦੂਜੀ ਸਾਈਡ ਮਿੱਤਰੋ ਵਾਟਰ ਬਾਕਸ ਹੈ, ਫੂਲ ਵਾਲਾ ਰੋਡ। ਤੇ ਬਾਈ ਜੀਵਨ ਸਿੰਘ ਦੇ ਘਰੋਂ ਇਹ ਵੀਡੀਓ ਬਣਾਈ ਹੈ। ਪਹਿਲਾਂ ਵੀ ਕਾਫੀ ਵੀਡੀਓ ਬਾਈ ਦੇ ਘਰੋਂ ਆਪਾਂ ਪਾ ਚੁੱਕੇ ਹਾਂ। ਸੋ ਜੇਕਰ ਕਿਸੇ ਵੀ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤਾਂ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਸੋ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ
ਉਹਦਾ ਕੀ ਮੁੱਲ ਹੈ?
ਥਣ ਲੇਵੇ ਦੀ ਪੂਰੀ ਸਾਫ਼।
ਤੇ ਦੂਜੀ ਵੀ ਆਪਾਂ ਤੁਹਾਨੂੰ ਥਣ ਲੇਵਾ ਨੇੜੋਂ ਕਰਕੇ ਦਿਖਾ ਦਈਏ, ਬਹੁਤ ਸੋਹਣੀ ਮਿੱਤਰੋ ਤਿਆਰ ਹੁੰਦੀ ਆ ਜੇ।
ਇਹਦਾ ਹਜੇ ਬਹੁਤ ਲਾਉਣਾ ਇਹਨੇ ਲਾਉਣਾ ਬਹੁਤ।
ਹਾਂ, ਇਹ ਜਿਹੜੀ ਦੂਜੀ, ਇਹਦੇ ਕਿੰਨੇ ਦਿਨ ਬਾਕੀ ਆ?
ਇਹਦੇ ਵੀ 10-12 ਦਿਨ ਬਾਕੀ ਹੈ।
ਠੀਕ ਹੈ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।